ਬਜ਼ੁਰਗਾਂ ਦੀਆ ਇਹਨਾਂ ਗੱਲਾਂ ਨੂੰ ਪੱਲੇ ਬੰਨ੍ਹ ਲਓ, ਚਿੱਟਾ ਇੱਕ ਇੱਕ ਵਾਲ ਜੜ੍ਹ ਤੋਂ ਵੀ ਹੋਵੇਗਾ ਤੁਹਾਡਾ ਕਾਲਾ। ਨੰਬਰ ਇੱਕ, ਜਦੋਂ ਵੀ ਤੁਸੀਂ ਆਪਣੇ ਵਾਲਾਂ ਨੂੰ ਧੋਂਦੇ ਹੋ ਤਾਂ ਕਦੇ ਵੀ ਇਕੱਲਾ ਸ਼ੈਂਪੂ ਇਸਤੇਮਾਲ ਨਾ ਕਰੋ। ਇਸ ਵਿੱਚ ਚੌਲਾਂ ਦਾ ਪਾਣੀ ਜਾਂ ਫਿਰ ਸਾਦਾ ਪਾਣੀ ਜ਼ਰੂਰ ਮਿਕਸ ਕਰੋ। ਕੱਲਾ ਸ਼ੈਂਪੂ ਤੁਹਾਡੇ ਵਾਲਾਂ ਨੂੰ ਸਭ ਤੋਂ ਜ਼ਿਆਦਾ ਪ੍ਰਭਾਵਿਤ ਕਰਦਾ, ਜਿਸ ਨਾਲ ਤੁਹਾਡੇ ਵਾਲ ਝੜਨ ਤੇ ਚਿੱਟੇ ਹੋਣ ਲੱਗ ਜਾਂਦੇ ਆ। ਨੰਬਰ ਦੋ, ਚਿੱਟੇ ਵਾਲਾਂ ਨੂੰ ਜੜ੍ਹ ਤੋਂ ਕਾਲਾ ਕਰਨ ਲਈ ਥੋੜ੍ਹੀ ਜਿਹੀ ਕਲੌਂਜੀ ਨੂੰ ਭੁੰਨ ਕੇ ਰੱਖ ਲਓ। ਜਦੋਂ ਵੀ ਵਾਲਾਂ ਨੂੰ ਧੋਣਾ ਹੋਵੇ ਤਾਂ ਇੱਕ ਚਮਚ ਕਲੌਂਜੀ ਪਾਊਡਰ ਨੂੰ ਸ਼ੈਂਪੂ ਅਤੇ ਪਾਣੀ ਵਿੱਚ ਮਿਕਸ ਕਰ ਲਓ। ਫਿਰ ਇਸ ਨੂੰ ਆਪਣੇ ਵਾਲਾਂ ਉੱਪਰ ਲਗਾਓ, ਪੰਜ ਮਿੰਟ ਰੱਖੋ, ਫਿਰ ਧੋ ਦਿਓ। ਦਿਨਾਂ ਵਿੱਚ ਹੀ ਕੱਲਾ-ਕੱਲਾ ਵਾਲ ਕਾਲਾ ਹੋ ਜਾਵੇਗਾ। ਨੰਬਰ ਤਿੰਨ, ਰੋਜ਼ਾਨਾ ਦੀ ਜ਼ਿੰਦਗੀ ਵਿੱਚ ਹਰੇ ਆਮਲੇ ਦਾ ਸੇਵਨ ਜ਼ਰੂਰ ਕਰੋ। ਇਹ ਵੀ ਵਾਲਾਂ ਨੂੰ ਜੜ੍ਹ ਤੋਂ ਕਾਲੇ ਕਰਦਾ ਹੈ ਤੇ ਕਦੇ ਦੁਬਾਰਾ ਚਿੱਟੇ ਨਹੀਂ ਹੋਣ ਦਿੰਦਾ। ਨੰਬਰ ਚਾਰ, ਥੋੜ੍ਹੇ ਜਿਹੇ ਨਾਰੀਅਲ ਤੇਲ ਵਿੱਚ ਤਿੰਨ ਚਮਚ ਆਮਲਾ ਪਾਊਡਰ ਅਤੇ ਤਿੰਨ ਕਪੂਰ ਨੂੰ ਮਿਕਸ ਕਰਕੇ ਹਲਕੀ ਅੱਗ ਉੱਪਰ ਭੁੰਨ ਲਓ। ਫਿਰ ਇਸ ਤੇਲ ਨੂੰ ਰੋਜ਼ਾਨਾ ਆਪਣੇ ਵਾਲਾਂ ਵਿੱਚ ਲਗਾਓ, ਵਾਲ ਜੜ੍ਹ ਤੋਂ ਕਾਲੇ ਹੋਣ ਲੱਗ ਜਾਣਗੇ। ਨੰਬਰ ਪੰਜ, ਵੱਧ ਤੋਂ ਵੱਧ ਹਰੀਆਂ ਸਬਜ਼ੀਆਂ ਦਾ ਸੇਵਨ ਕਰੋ। ਇਹਨਾਂ ਦੀ ਮਦਦ ਨਾਲ ਸਰੀਰ ਨੂੰ ਲੋੜੀਂਦੇ ਤੱਤ ਮਿਲਣਗੇ, ਜਿਨ੍ਹਾਂ ਕਾਰਨ ਤੁਹਾਡੇ ਵਾਲ ਜਲਦੀ ਕਾਲੇ ਹੋ ਜਾਣਗੇ ਤੇ ਦੁਬਾਰਾ ਚਿੱਟੇ ਵੀ ਨਹੀਂ ਦਿਖਣਗੇ। ਨੰਬਰ ਛੇ, ਸਵੇਰੇ ਉੱਠੋ, ਆਪਣੇ ਵਾਲਾਂ ਨੂੰ ਖੋਲ੍ਹ ਕੇ ਹਲਕੇ ਹੱਥਾਂ ਨਾਲ ਪੰਜ ਮਿੰਟ ਮਾਲਿਸ਼ ਕਰੋ। ਇਸ ਨਾਲ ਵਾਲਾਂ ਦੀ ਮਾਲਿਸ਼ ਕਰਨ ਨਾਲ ਖੂਨ ਦਾ ਸਰਕਲ ਸਹੀ ਹੋ ਜਾਵੇਗਾ, ਜਿਸ ਕਾਰਨ ਵਾਲਾਂ ਵਿੱਚ ਚਮਕ ਆਵੇਗੀ ਤੇ ਨਾਲ ਹੀ ਵਾਲ ਕਾਲੇ ਤੇ ਲੰਮੇ ਵੀ ਹੋਣ ਲੱਗ ਜਾਣਗੇ। ਰੋਜ਼ਾਨਾ ਕਰਨਾ ਬਹੁਤ ਜ਼ਰੂਰੀ ਹੈ। ਨੰਬਰ ਸੱਤ, ਕਈ ਵਾਰ ਸਾਡੇ ਅੰਦਰ ਪਾਣੀ ਦੀ ਘਾਟ ਹੁੰਦੀ ਹੈ, ਜਿਸ ਕਾਰਨ ਸਾਡੇ ਵਾਲ ਰੁੱਖੇ ਹੋਣ ਕਾਰਨ ਝੜਨ ਲੱਗ ਜਾਂਦੇ ਨੇ ਜਾਂ ਚਿੱਟੇ ਹੋਣ ਲੱਗ ਜਾਂਦੇ ਆ। ਵਾਲਾਂ ਨੂੰ ਹਾਈਡਰੇਟ ਕਰਨਾ ਬਹੁਤ ਜ਼ਰੂਰੀ ਹੈ, ਇਸ ਲਈ ਦਿਨ ਵਿੱਚ ਪਾਣੀ ਵੱਧ ਤੋਂ ਵੱਧ ਪੀ ਲਿਆ ਕਰੋ। ਨੰਬਰ ਅੱਠ, ਜੇਕਰ ਤੁਸੀਂ ਕੁਦਰਤੀ ਤੌਰ ਤੋਂ ਵਾਲਾਂ ਨੂੰ ਕਾਲੇ ਕਰਨਾ ਚਾਹੁੰਦੇ ਹੋ ਤਾਂ ਬਦਾਮ ਦੇ ਤੇਲ ਵਿੱਚ ਮਹਿੰਦੀ ਮਿਕਸ ਕਰਕੇ ਲਗਾ ਲਓ। ਵਾਲ ਕਾਲੇ ਤਾਂ ਹੋਣਗੇ ਹੀ ਤੇ ਦੁਬਾਰਾ ਚਿੱਟੇ ਵੀ ਨਹੀਂ ਹੋਣਗੇ। ਨੰਬਰ ਨੌ, ਜੇਕਰ ਤੁਸੀਂ ਜਲਦੀ ਤੇ ਆਸਾਨੀ ਨਾਲ ਆਪਣੇ ਵਾਲਾਂ ਨੂੰ ਕਾਲੇ ਕਰਨਾ ਚਾਹੁੰਦੇ ਹੋ ਤੇ ਤੁਸੀਂ ਕਿਸੇ ਫੰਕਸ਼ਨ ਤੇ ਜਾਣਾ ਹੈ ਤਾਂ ਆਪਣੇ ਉੱਪਰਲੇ ਵਾਲਾਂ ਉੱਪਰ ਬਚਿਆ ਹੋਇਆ ਕੱਜਲ ਲਗਾ ਲਓ, ਕਾਲੇ ਹੋ ਜਾਣਗੇ ਤੇ ਚਿੱਟੇ ਦਿਖਣਗੇ ਨਹੀਂ ਤੇ ਨਾਲ ਹੀ ਇਸ ਦਾ ਕੋਈ ਬੁਰਾ ਅਸਰ ਵੀ ਨਹੀਂ ਪਵੇਗਾ। ਨੰਬਰ ਦਸ, ਕੜ੍ਹੀ ਪੱਤੇ ਦਾ ਸੇਵਨ ਜ਼ਰੂਰ ਕਰਿਆ ਕਰੋ। ਇਹ ਵਾਲਾਂ ਲਈ ਬਹੁਤ ਹੀ ਗੁਣਕਾਰੀ ਪੱਤਾ ਹੈ। ਵਾਲਾਂ ਨੂੰ ਚਮਕਦਾਰ, ਮੁਲਾਇਮ, ਕਾਲੇ, ਇਸ ਤੋਂ ਇਲਾਵਾ ਵਾਲਾਂ ਦੀ ਹਰ ਸਮੱਸਿਆ ਨੂੰ ਜੜ੍ਹ ਤੋਂ ਖਤਮ ਕਰਨ ਵਿੱਚ ਮਦਦ ਕਰਦੇ ਹਨ। ਨੰਬਰ ਗਿਆਰਾਂ, ਵਾਲਾਂ ਨੂੰ ਤੇਜ਼ੀ ਨਾਲ ਵਧਾਉਣਾ ਚਾਹੁੰਦੇ ਹੋ ਤਾਂ ਨਹਾਉਣ ਤੋਂ ਪਹਿਲਾਂ ਮੇਥੀ ਦਾਣੇ ਦਾ ਪੇਸਟ ਆਪਣੇ ਵਾਲਾਂ ਵਿੱਚ ਲਗਾ ਲਓ, ਫਿਰ ਵਾਲਾਂ ਨੂੰ ਧੋ ਦਿਓ। ਵਾਲ ਵਧਣ ਲੱਗ ਜਾਣਗੇ, ਚਮਕਦਾਰ ਬਣਨਗੇ ਤੇ ਮੁਲਾਇਮ ਹੋਣਗੇ, ਨਾਲ ਹੀ ਕਾਲੇ ਵੀ ਰਹਿਣਗੇ। ਨੰਬਰ ਬਾਰਾਂ, ਰੋਜ਼ਾਨਾ ਦੀ ਜ਼ਿੰਦਗੀ ਵਿੱਚ ਦੋ ਤੋਂ ਤਿੰਨ ਫਲਾਂ ਨੂੰ ਮਿਕਸ ਕਰਕੇ ਜ਼ਰੂਰ ਖਾ ਲਿਆ ਕਰੋ। ਸਰੀਰ ਪੂਰੀ ਜ਼ਿੰਦਗੀ ਲਈ ਜਵਾਨ ਤੇ ਤੰਦਰੁਸਤ ਬਣਿਆ ਰਹਿੰਦਾ ਹੈ। ਨੰਬਰ ਤੇਰਾਂ, ਆਪਣੀ ਧੁੰਨੀ ਵਿੱਚ ਦੇਸੀ ਘਿਓ ਜਾਂ ਫਿਰ ਸਰ੍ਹੋਂ ਦਾ ਤੇਲ ਵੀ ਜ਼ਰੂਰ ਕੋਸਾ ਕਰਕੇ ਪਾਇਆ ਕਰੋ। ਇਹ ਵਾਲਾਂ ਲਈ, ਚਿਹਰੇ ਤੇ ਸਰੀਰ ਲਈ ਬਹੁਤ ਹੀ ਲਾਭਕਾਰੀ ਹੈ। ਸਾਡੇ ਚਿਹਰੇ, ਸਰੀਰ ਤੇ ਵਾਲਾਂ ਨੂੰ ਅਨੇਕਾਂ ਹੀ ਫਾਇਦੇ ਦਿੰਦਾ ਹੈ। ਨੰਬਰ ਚੌਦਾਂ, ਅਖਰੋਟ ਜ਼ਰੂਰ ਖਾਇਆ ਕਰੋ। ਇਹ ਵੀ ਵਾਲਾਂ ਲਈ ਬਹੁਤ ਹੀ ਫਾਇਦੇਮੰਦ ਹਨ। ਵਾਲਾਂ ਨੂੰ ਕਾਲੇ ਰੱਖਣ ਵਿੱਚ ਬਹੁਤ ਮਦਦ ਕਰਦੇ ਨੇ, ਸਰੀਰ ਨੂੰ ਤਾਕਤ ਦਿੰਦੇ ਹਨ। ਨੰਬਰ ਪੰਦਰਾਂ, ਆਪਣੇ ਚਿੱਟੇ ਵਾਲਾਂ ਨੂੰ ਕਦੇ ਵੀ ਪੱਟਿਆ ਨਾ ਕਰੋ। ਇਸ ਨਾਲ ਵਾਲ ਸਾਰੇ ਚਿੱਟੇ ਹੋਣ ਲੱਗ ਜਾਂਦੇ ਨੇ, ਜਿਸ ਨਾਲ ਵਾਲਾਂ ਦਾ ਪੂਰੀ ਤਰ੍ਹਾਂ ਨਾਸ਼ ਹੋਣ ਲੱਗ ਜਾਂਦਾ ਹੈ। ਨੰਬਰ ਸੋਲਾਂ, ਰੋਜ਼ਾਨਾ ਦੀ ਜ਼ਿੰਦਗੀ ਵਿੱਚ ਆਪਣੇ ਹੱਥਾਂ ਦੇ ਨਹੁੰਆਂ ਨੂੰ ਜ਼ਰੂਰ ਇੱਕ ਦੂਜੇ ਨਾਲ ਪੰਜ ਦਸ ਮਿੰਟ ਮਸਲ ਲਿਆ ਕਰੋ। ਇਸ ਨਾਲ ਵੀ ਵਾਲ ਕਾਲੇ ਹੋਣ ਵਿੱਚ ਕੁਦਰਤੀ ਮਦਦ ਮਿਲਦੀ ਹੈ, ਜਿਸ ਨਾਲ ਸਾਡੇ ਸਰੀਰ ਦੇ ਖੂਨ ਦਾ ਸਰਕਲ ਸਹੀ ਹੋ ਜਾਂਦਾ ਹੈ। ਨੰਬਰ ਸਤਾਰਾਂ, ਜ਼ਿਆਦਾ ਡਾਈ ਆਪਣੇ ਵਾਲਾਂ ਉੱਪਰ ਨਾ ਲਗਾਓ। ਇਹ ਇੱਕ ਤਾਂ ਵਾਲਾਂ ਨੂੰ ਕਾਲੇ ਕਰ ਦਿੰਦੀ ਹੈ, ਪਰ ਬਾਅਦ ਵਿੱਚ ਸਾਡੇ ਵਾਲਾਂ ਦਾ ਤੇ ਸਰੀਰ ਦਾ ਨੁਕਸਾਨ ਹੀ ਕਰਦੀ ਹੈ। ਸਰੀਰਕ ਇਨਫੈਕਸ਼ਨ ਹੋ ਜਾਂਦੀ ਹੈ, ਜਿਸ ਨਾਲ ਅਸੀਂ ਅਨੇਕਾਂ ਹੀ ਰੋਗਾਂ ਦੇ ਸ਼ਿਕਾਰ ਹੋ ਜਾਂਦੇ ਹਾਂ। ਨੰਬਰ ਅਠਾਰਾਂ, ਆਪਣਾ ਰੋਜ਼ਾਨਾ ਦਾ ਖਾਣਾ ਸਹੀ ਰੱਖੋ, ਨਸ਼ੇ ਵਾਲੀਆਂ ਚੀਜ਼ਾਂ ਤੋਂ ਪਰਹੇਜ਼ ਰੱਖੋ, ਤਲੀਆਂ ਹੋਈਆਂ ਚੀਜ਼ਾਂ ਤੋਂ ਦੂਰੀ ਬਣਾਓ। ਜ਼ਿੰਦਗੀ ਭਰ ਵਾਲ ਚਿੱਟੇ ਨਹੀਂ ਹੋਣਗੇ, ਜਵਾਨੀ ਹਮੇਸ਼ਾ ਚੜ੍ਹੀ ਰਹੇਗੀ। ਨੰਬਰ ਉੱਨੀ, ਕਦੇ ਵੀ ਆਪਣੇ ਵਾਲਾਂ ਨੂੰ ਗਿੱਲੇ ਨਾ ਰੱਖੋ, ਤੌਲੀਏ ਨਾਲ ਰਗੜੋ ਨਾ ਤੇ ਉਹਨਾਂ ਨੂੰ ਲਪੇਟ ਕੇ ਨਾ ਰੱਖੋ। ਇਸ ਤਰ੍ਹਾਂ ਕਰਨ ਨਾਲ ਉਹ ਜੜ੍ਹਾਂ ਤੋਂ ਹੀ ਕਮਜ਼ੋਰ ਹੋ ਜਾਂਦੇ ਹਨ, ਜਿਸ ਨਾਲ ਉਹ ਝੜ ਜਾਂਦੇ ਨੇ ਤੇ ਸਾਡੀ ਸੁੰਦਰਤਾ ਨੂੰ ਖਰਾਬ ਕਰਦੇ ਹਨ। ਨੰਬਰ ਵੀਹ, ਰੋਜ਼ਾਨਾ ਦਹੀਂ ਲੱਸੀ ਦਾ ਸੇਵਨ ਕਰਿਆ ਕਰੋ। ਇਹਨਾਂ ਨੂੰ ਖਾਣ ਪੀਣ ਨਾਲ ਵੀ ਵਾਲਾਂ ਨੂੰ ਬਹੁਤ ਫਾਇਦਾ ਮਿਲਦਾ ਹੈ। ਦਹੀਂ ਤੇ ਲੱਸੀ ਨਾਲ ਤੁਸੀਂ ਆਪਣੇ ਵਾਲਾਂ ਨੂੰ ਧੋ ਵੀ ਸਕਦੇ ਹੋ। ਇਸ ਨਾਲ ਵਾਲਾਂ ਨੂੰ ਅਨੇਕਾਂ ਹੀ ਫਾਇਦੇ, ਨੁਕਸਾਨ ਕੋਈ ਵੀ ਨਹੀਂ। ਨੰਬਰ ਇੱਕੀ, ਵਾਲਾਂ ਦੀਆਂ ਜੜ੍ਹਾਂ ਵਿੱਚ ਤੇਲ ਜ਼ਰੂਰ ਲਗਾਇਆ ਕਰੋ। ਬਾਅਦ ਵਿੱਚ ਨਾ ਸਹੀ, ਵਾਲਾਂ ਨੂੰ ਧੋਣ ਤੋਂ ਇੱਕ ਦੋ ਘੰਟੇ ਪਹਿਲਾਂ ਲਗਾ ਲਓ। ਇਸ ਨਾਲ ਵਾਲਾਂ ਨੂੰ ਪੋਸ਼ਣ ਮਿਲਦਾ, ਜਿਸ ਨਾਲ ਉਹਨਾਂ ਦੀ ਮਜ਼ਬੂਤੀ ਵਧਣ ਲੱਗ ਜਾਂਦੀ ਹੈ ਤੇ ਨਾਲ ਹੀ ਉਹ ਝੜਦੇ ਵੀ ਨਹੀਂ, ਰੁੱਖੇ ਵੀ ਨਹੀਂ ਰਹਿੰਦੇ। ਨੰਬਰ ਬਾਈ, ਜੇਕਰ ਤੁਸੀਂ ਆਂਡਾ ਖਾ ਲੈਂਦੇ ਹੋ ਤਾਂ ਖਾ ਲਿਆ ਕਰੋ। ਇਹ ਵਾਲਾਂ ਤੇ ਚਿਹਰੇ ਲਈ ਬਹੁਤ ਹੀ ਫਾਇਦੇਮੰਦ ਹੈ, ਪਰ ਇਸ ਦਾ ਸੇਵਨ ਸੀਮਤ ਮਾਤਰਾ ਵਿੱਚ ਹੀ ਕਰੋ, ਨਹੀਂ ਤਾਂ ਸਰੀਰ ਨੂੰ ਨੁਕਸਾਨ ਵੀ ਹੋ ਸਕਦਾ ਹੈ। ਨੰਬਰ ਤੇਈ, ਰਾਤ ਨੂੰ ਮੇਥੀ ਦਾਣਾ ਭਿਉਂ ਕੇ ਰੱਖੋ, ਸਵੇਰੇ ਖਾ ਲਓ। ਇਸ ਨਾਲ ਪੇਟ ਦੀਆਂ ਅਨੇਕਾਂ ਹੀ ਸਮੱਸਿਆਵਾਂ ਦੂਰ ਹੁੰਦੀਆਂ ਨੇ, ਵਾਲਾਂ, ਸਰੀਰ, ਚਿਹਰੇ ਨੂੰ ਲਾਭ ਮਿਲਦੇ ਨੇ, ਕਦੇ ਵੀ ਗੈਸ ਕਬਜ਼ ਦੀ ਸਮੱਸਿਆ ਨਹੀਂ ਰਹਿੰਦੀ। ਨੰਬਰ ਚੌਵੀ, ਚਾਰ ਚਮਚ ਗਰਮ ਨਾਰੀਅਲ ਦੇ ਤੇਲ ਵਿੱਚ ਦੋ ਚਮਚ ਐਲੋਵੇਰਾ ਜੈਲ ਮਿਕਸ ਕਰ ਲਓ, ਫਿਰ ਇਸ ਵਿੱਚ ਇੱਕ ਚਮਚ ਅਰੰਡੀ ਦਾ ਤੇਲ ਮਿਕਸ ਕਰ ਲਓ। ਨਹਾਉਣ ਤੋਂ ਦੋ ਘੰਟੇ ਪਹਿਲਾਂ ਆਪਣੇ ਵਾਲਾਂ ਵਿੱਚ ਲਗਾ ਲਓ, ਵਾਲ ਤੇਜ਼ੀ ਨਾਲ ਵਧਣ ਲੱਗ ਜਾਣਗੇ। ਨੰਬਰ ਪੱਚੀ, ਵਾਲਾਂ ਵਿੱਚ ਦਹੀਂ ਜ਼ਰੂਰ ਵਰਤਿਆ ਕਰੋ। ਇਹ ਵਾਲਾਂ ਨੂੰ ਚਮਕਦਾਰ ਬਣਾਉਂਦਾ, ਉਹਨਾਂ ਨੂੰ ਟੁੱਟਣ ਤੋਂ ਬਚਾਉਂਦਾ ਹੈ, ਲੰਬਾਈ ਵਧਣ ਵਿੱਚ ਬਹੁਤ ਮਦਦਗਾਰ ਹੈ, ਸਿੱਕਰੀ ਰੁੱਖਾਪਨ ਦੂਰ ਕਰਨ ਵਿੱਚ ਮਦਦ ਕਰਦਾ ਹੈ। ਨੰਬਰ ਛੱਬੀ, ਕੈਲਸ਼ੀਅਮ ਭਰਪੂਰ ਚੀਜ਼ਾਂ ਦਾ ਸੇਵਨ ਜ਼ਰੂਰ ਕਰਿਆ ਕਰੋ। ਸਰੀਰ ਵਿੱਚ ਕਦੇ ਵੀ ਕਮਜ਼ੋਰੀ ਨਹੀਂ ਹੋਵੇਗੀ, ਹੱਡਾਂ ਜੋੜਾਂ ਵਿੱਚ ਪੂਰੀ ਜ਼ਿੰਦਗੀ ਲਈ ਮਜ਼ਬੂਤੀ ਬਣੀ ਰਹੇਗੀ। ਨੰਬਰ ਸਤਾਈ, ਇੱਕ ਕੱਪ ਪਾਣੀ ਵਿੱਚ ਚੁਟਕੀ ਭਰ ਕੇ ਨਮਕ ਦੀ ਪਾ ਲਓ, ਫਿਰ ਇਸ ਦੀ ਮਦਦ ਨਾਲ ਸਰਦੀਆਂ ਵਿੱਚ ਆਪਣੇ ਚਿਹਰੇ ਨੂੰ ਧੋ ਲਓ। ਡੈੱਡ ਸਕਿਨ ਬਾਹਰ ਨਿਕਲ ਜਾਵੇਗੀ, ਚਿਹਰੇ ਤੇ ਚਮਕ ਆਵੇਗੀ। ਇਸ ਨੂੰ ਹਫ਼ਤੇ ਵਿੱਚ ਇੱਕ ਵਾਰ ਹੀ ਇਸਤੇਮਾਲ ਕਰੋ। ਨੰਬਰ ਅਠਾਈ, ਆਮਲੇ ਨੂੰ ਪੀਸ ਕੇ ਇਸ ਵਿੱਚ ਚਿੱਟੇ ਤਿਲ ਮਿਲਾ ਲਓ ਤੇ ਫਿਰ ਪੇਸਟ ਨੂੰ ਆਪਣੇ ਵਾਲਾਂ ਵਿੱਚ ਲਗਾ ਲਓ। ਇਹ ਵੀ ਚਿੱਟੇ ਵਾਲਾਂ ਨੂੰ ਹੋਣ ਤੋਂ ਰੋਕਦੇ ਹਨ। ਨੰਬਰ ਉਨੱਤੀ, ਜ਼ਿੰਦਗੀ ਵਿੱਚ ਮਾਨਸਿਕ ਤਣਾਅ ਨਾ ਲਵੋ, ਟੈਨਸ਼ਨ ਤੋਂ ਦੂਰੀ ਬਣਾਓ ਤੇ ਆਪਣੀ ਖੁਰਾਕ ਵਿੱਚ ਪ੍ਰੋਟੀਨ ਤੇ ਵਿਟਾਮਿਨ ਸ਼ਾਮਿਲ ਕਰੋ ਤਾਂ ਜੋ ਸਰੀਰ ਨੂੰ ਸਹੀ ਤੱਤ ਮਿਲ ਸਕਣ, ਜਿਸ ਨਾਲ ਵਾਲ ਕੁਦਰਤੀ ਤੌਰ ਤੋਂ ਹੀ ਜੜ੍ਹ ਤੋਂ ਕਾਲੇ ਹੋਣ। ਨੰਬਰ ਤੀਹ, ਸੱਤ ਅੱਠ ਘੰਟਿਆਂ ਦੀ ਨੀਂਦ ਜ਼ਰੂਰ ਲਵੋ। ਇਸ ਨਾਲ ਵਾਲਾਂ ਨੂੰ ਫਾਇਦੇ ਹੁੰਦੇ ਨੇ। ਕਈ ਵਾਰ ਸਹੀ ਨੀਂਦ ਨਾ ਲੈਣ ਕਾਰਨ ਵੀ ਸਾਡੇ ਵਾਲ ਉਮਰ ਤੋਂ ਪਹਿਲਾਂ ਹੀ ਚਿੱਟੇ ਹੋ ਜਾਂਦੇ ਹਨ। ਨੰਬਰ ਇਕੱਤੀ, ਐਲੋਵੇਰਾ ਜੈਲ ਵਿੱਚ ਨਿੰਬੂ ਦਾ ਰਸ ਮਿਕਸ ਕਰਕੇ ਲਗਾ ਲਓ ਤੇ ਇਸ ਨੂੰ ਵਾਲਾਂ ਦੀਆਂ ਜੜ੍ਹਾਂ ਤੋਂ ਲੈ ਕੇ ਵਾਲਾਂ ਦੇ ਉੱਪਰ ਤੱਕ ਚੰਗੀ ਤਰ੍ਹਾਂ ਨਾਲ ਲਗਾ ਲਓ। ਇਸ ਨਾਲ ਵਾਲ ਬਹੁਤ ਜਲਦੀ ਕਾਲੇ ਹੋਣ ਲੱਗ ਜਾਂਦੇ ਨੇ ਤੇ ਨਾਲ ਹੀ ਵਾਲਾਂ ਵਿੱਚ ਸਿੱਕਰੀ ਵੀ ਨਹੀਂ ਰਹਿੰਦੀ। ਨੰਬਰ ਬੱਤੀ, ਗਾਜਰ ਆਮਲਾ ਪਾਊਡਰ ਖਾਇਆ ਕਰੋ। ਇਸ ਤੋਂ ਇਲਾਵਾ ਗਾਂ ਦਾ ਦੇਸੀ ਘਿਓ ਦੁੱਧ ਵਿੱਚ ਮਿਕਸ ਕਰਕੇ ਪੀ ਲਿਆ ਕਰੋ। ਵਾਲ ਜੜ੍ਹ ਤੋਂ ਕਾਲੇ ਹੋਣਗੇ, ਕਦੇ ਵੀ ਕਿਸੇ ਮਹਿੰਦੀ ਜਾਂ ਡਾਈ ਦੀ ਜ਼ਰੂਰਤ ਨਹੀਂ ਪਵੇਗੀ।
ਨੰਬਰ ਤੇਤੀ, ਜਦੋਂ ਵੀ ਤੁਸੀਂ ਸੈਰ ਕਰਦੇ ਹੋ ਤਾਂ ਉਸ ਤੋਂ ਪਹਿਲਾਂ ਇੱਕ ਗਲਾਸ ਪਾਣੀ ਦਾ ਜ਼ਰੂਰ ਪੀ ਲਿਆ ਕਰੋ। ਇਸ ਨਾਲ ਸਰੀਰ ਨੂੰ ਭਰਪੂਰ ਮਾਤਰਾ ਵਿੱਚ ਤਾਕਤ ਮਿਲਦੀ ਹੈ, ਜਿਸ ਨਾਲ ਸਰੀਰ ਕਦੇ ਵੀ ਥਕਾਵਟ ਮਹਿਸੂਸ ਨਹੀਂ ਕਰਦਾ। ਨੰਬਰ ਚੌਂਤੀ, ਪਾਲਕ ਦੀ ਭੁਰਜੀ ਦਾ ਸੇਵਨ ਆਪਣੇ ਖਾਣੇ ਵਿੱਚ ਜ਼ਰੂਰ ਕਰਿਆ ਕਰੋ। ਵਾਲ, ਸਰੀਰ, ਚਿਹਰੇ ਨੂੰ ਅਨੇਕਾਂ ਹੀ ਲਾਭ ਮਿਲਦੇ ਨੇ, ਕਿਉਂਕਿ ਇਸ ਵਿੱਚ ਭਰਪੂਰ ਮਾਤਰਾ ਵਿੱਚ ਆਇਰਨ ਪਾਇਆ ਜਾਂਦਾ ਹੈ। ਨੰਬਰ ਪੈਂਤੀ, ਬਦਾਮ ਕਾਜੂ ਖਾਇਆ ਕਰੋ। ਸਰੀਰ ਤਣਾਅ, ਟੈਨਸ਼ਨ ਤੋਂ ਦੂਰ ਰਹਿੰਦਾ, ਹੱਡੀਆਂ ਮਜ਼ਬੂਤ ਬਣਦੀਆਂ ਨੇ ਤੇ ਨਾਲ ਹੀ ਵਾਲਾਂ ਨੂੰ ਫਾਇਦੇ ਹੁੰਦੇ ਹਨ। ਨੰਬਰ ਛੱਤੀ, ਖਾਣਾ ਬਣਾਉਣ ਸਮੇਂ ਉਸ ਵਿੱਚ ਤੱਤਾਂ ਨਾਲ ਭਰਪੂਰ ਚੀਜ਼ਾਂ ਦਾ ਸੇਵਨ ਕਰਿਆ ਕਰੋ। ਅਨੇਕਾਂ ਤਰ੍ਹਾਂ ਦੀ ਰੋਟੀ ਬਣਾ ਕੇ ਹੀ ਖਾਓ, ਕਦੇ ਵੀ ਇੱਕ ਆਟੇ ਦੀ ਰੋਟੀ ਨਾ। ਨੰਬਰ ਸੈਂਤੀ, ਮਿੱਟੀ ਦੇ ਬਰਤਨ ਜਾਂ ਫਿਰ ਤਾਂਬੇ ਦੇ ਬਰਤਨ ਵਿੱਚ ਰੱਖਿਆ ਹੋਇਆ ਪਾਣੀ ਹੀ ਪੀ ਲਿਆ ਕਰੋ। ਸਰੀਰ ਵਿੱਚ ਅਨੇਕਾਂ ਘਾਟਾਂ ਪੂਰੀਆਂ ਹੋ ਜਾਣਗੀਆਂ, ਸਰੀਰ ਉੱਪਰ ਜਵਾਨੀ ਹਮੇਸ਼ਾ ਚੜ੍ਹੀ ਰਹੇਗੀ। ਨੰਬਰ ਅਠੱਤੀ, ਕੁੱਕਰ ਵਿੱਚ ਖਾਣਾ ਘੱਟ ਬਣਾਇਆ ਕਰੋ। ਇਹ ਸਰੀਰ ਦਾ ਨੁਕਸਾਨ ਹੀ ਕਰਦਾ ਹੈ, ਕਿਉਂਕਿ ਇਹ ਦਾਲ ਸਬਜ਼ੀ ਨੂੰ ਪਕਾਉਂਦਾ ਨਹੀਂ ਸਗੋਂ ਗਾਲਦਾ ਹੀ ਹੈ, ਜਿਸ ਨਾਲ ਉਹ ਜਲਦੀ ਪੱਕ ਕੇ ਤਿਆਰ ਹੋ ਜਾਂਦੀ ਹੈ। ਨੰਬਰ ਉਨਤਾਲੀ, ਵਿਟਾਮਿਨ ਸੀ ਅਤੇ ਈ ਭਰਪੂਰ ਚੀਜ਼ਾਂ ਦਾ ਸੇਵਨ ਜ਼ਰੂਰ ਕਰੋ। ਇਸ ਨਾਲ ਵਾਲਾਂ ਨੂੰ, ਚਿਹਰੇ ਨੂੰ ਅਨੇਕਾਂ ਹੀ ਲਾਭ ਮਿਲਦੇ ਨੇ, ਜਿਸ ਨਾਲ ਉਹਨਾਂ ਉੱਪਰ ਚਮਕ ਕੁਦਰਤੀ ਤੌਰ ਤੇ ਬਣੀ ਰਹਿੰਦੀ ਹੈ। ਨੰਬਰ ਚਾਲੀ, ਸਬਜ਼ੀ ਵਿੱਚ ਹਰੀ ਮਿਰਚ ਹੀ ਪਾਇਆ ਕਰੋ। ਲੰਮੀ ਉਮਰ ਜਿਉਂ ਸਕੋਗੇ, ਤੰਦਰੁਸਤ ਰਹੋਗੇ, ਕਦੇ ਵੀ ਨਜ਼ਰ ਕਮਜ਼ੋਰ ਨਹੀਂ ਹੋਵੇਗੀ, ਵਾਲਾਂ ਨੂੰ ਫਾਇਦੇ ਮਿਲਣਗੇ। ਨੰਬਰ ਇਕਤਾਲੀ, ਕਸਰਤ ਤੇ ਯੋਗਾ ਸਵੇਰ ਦੇ ਸਮੇਂ ਜ਼ਰੂਰ ਕਰਿਆ ਕਰੋ। ਸਰੀਰ ਤਣਾਅ ਤੋਂ ਦੂਰ ਰਹਿੰਦਾ, ਜਿਸ ਨਾਲ ਅਸੀਂ ਬਿਮਾਰੀਆਂ ਤੋਂ ਬਚੇ ਰਹਿ ਸਕਦੇ ਹਾਂ। ਧੁੱਪ ਵੀ ਜ਼ਰੂਰ ਸੇਕਿਆ ਕਰੋ, ਸਰੀਰ ਵਿੱਚ ਵਿਟਾਮਿਨ ਡੀ ਦੀ ਕਮੀ ਪੂਰੀ ਹੋਵੇਗੀ। ਨੰਬਰ ਬਿਆਲੀ, ਤੀਹ ਪੈਂਤੀ ਦੀ ਉਮਰ ਤੋਂ ਬਾਅਦ ਆਪਣੇ ਚਿਹਰੇ ਉੱਪਰ ਅਤੇ ਵਾਲਾਂ ਉੱਪਰ ਸੀਰਮ ਦਾ ਇਸਤੇਮਾਲ ਜ਼ਰੂਰ ਕਰੋ। ਇਸ ਨਾਲ ਚਿਹਰੇ ਉੱਪਰ, ਵਾਲਾਂ ਉੱਪਰ ਚਮਕ ਬਣੀ ਰਹਿੰਦੀ ਆ, ਜਿਸ ਨਾਲ ਜ਼ਿੰਦਗੀ ਭਰ ਤੁਸੀਂ ਜਵਾਨ ਹੀ ਦਿਖਦੇ ਹੋ। ਨੰਬਰ ਤਰਤਾਲੀ, ਮਖਾਣਿਆਂ ਦਾ ਸੇਵਨ ਜ਼ਰੂਰ ਕਰਿਆ ਕਰੋ। ਰੋਜ਼ਾਨਾ ਇੱਕ ਕੇਲਾ ਜ਼ਰੂਰ ਖਾਇਆ ਕਰੋ। ਹੱਡੀਆਂ ਦੀ ਮਜ਼ਬੂਤੀ ਬਣੀ ਰਹਿੰਦੀ ਹੈ ਤੇ ਤੁਸੀਂ ਲੰਮੀ ਉਮਰ ਤੱਕ ਵੀ ਤਾਕਤਵਰ ਤੇ ਮਜ਼ਬੂਤ ਬਣੇ ਰਹਿੰਦੇ ਹੋ। ਨੰਬਰ ਚੁਤਾਲੀ, ਜਦੋਂ ਵੀ ਸਬਜ਼ੀ ਨੂੰ ਤੜਕਾ ਲਗਾਉਣਾ ਹੋਵੇ ਤਾਂ ਕਦੇ ਵੀ ਰਿਫਾਈਂਡ ਤੇਲ ਦਾ ਇਸਤੇਮਾਲ ਨਾ ਕਰੋ। ਇਹ ਸਰੀਰ ਦਾ, ਵਾਲਾਂ ਦਾ ਨੁਕਸਾਨ ਹੀ ਕਰਦਾ ਹੈ। ਨੰਬਰ ਪੰਤਾਲੀ, ਜਦੋਂ ਵੀ ਦਹੀਂ ਭੱਲੇ ਬਣਾਉਂਦੇ ਹੋ ਤਾਂ ਉਸ ਨੂੰ ਹਮੇਸ਼ਾ ਇੱਕ ਹੀ ਦਿਸ਼ਾ ਵਿੱਚ ਚੰਗੀ ਤਰ੍ਹਾਂ ਨਾਲ ਫੈਂਟ ਲਿਆ ਕਰੋ। ਇਸ ਨਾਲ ਦਹੀਂ ਭੱਲੇ ਫੁੱਲੇ ਫੁੱਲੇ ਹੋਏ ਤੇ ਸਵਾਦ ਤੇ ਵਧੀਆ ਬਣਦੇ ਹਨ। ਨੰਬਰ ਛਿਆਲੀ, ਆਪਣੀ ਰਸੋਈ ਵਿੱਚੋਂ ਹਲਦੀ, ਚੌਲ, ਆਟਾ, ਨਮਕ ਅਤੇ ਮਿੱਠਾ ਕਦੇ ਵੀ ਖਤਮ ਨਾ ਹੋਣ ਦੇਵੋ। ਇਸ ਨਾਲ ਤੁਹਾਡੇ ਘਰ ਦੀ ਬਰਕਤ ਖਤਮ ਹੋਣ ਲੱਗ ਜਾਂਦੀ ਹੈ। ਇਸ ਗੱਲ ਦਾ ਖਾਸ ਖਿਆਲ ਰੱਖੋ, ਜੋ ਬਹੁਤ ਜ਼ਰੂਰੀ ਹੈ। ਨੰਬਰ ਸੰਤਾਲੀ, ਖਾਣਾ ਬਣਾਉਣ ਲਈ ਅਦਰਕ ਲਸਣ ਦਾ ਇਸਤੇਮਾਲ ਜ਼ਰੂਰ ਹੀ ਕਰੋ। ਕੈਂਸਰ ਤੇ ਹੋਰ ਭਿਆਨਕ ਬਿਮਾਰੀਆਂ ਤੋਂ ਦੂਰ ਰਹੋਗੇ। ਲਸਣ ਇੱਕ ਅਜਿਹੀ ਚੀਜ਼ ਹੈ ਜਿਸ ਤੋਂ ਕੈਂਸਰ ਬਣਾਉਣ ਵਾਲਾ ਜੀਅ ਡਰਦਾ ਹੈ। ਨੰਬਰ ਅਠਤਾਲੀ, ਜਦੋਂ ਵੀ ਕੋਈ ਵੀ ਦਾਲ ਬਣਾਉਂਦੇ ਹੋ ਤਾਂ ਉਸ ਵਿੱਚ ਪਾਲਕ ਜ਼ਰੂਰ ਪਾ ਲਿਆ ਕਰੋ। ਸਰੀਰ ਨੂੰ ਫਾਇਦੇ ਮਿਲਦੇ ਨੇ, ਦਾਲ ਦਾ ਸਵਾਦ ਦੁੱਗਣਾ ਵਧਣ ਲੱਗ ਜਾਂਦਾ ਹੈ। ਨੰਬਰ ਉਣੰਜਾ, ਸਬਜ਼ੀ ਵਿੱਚ ਜੀਰਾ, ਹਿੰਗ ਤੇ ਵੱਡੀ ਇਲਾਇਚੀ ਵੀ ਪਾ ਲਿਆ ਕਰੋ। ਇਸ ਨਾਲ ਸਬਜ਼ੀ ਸਵਾਦ ਤੇ ਸਰੀਰ ਲਈ ਹੈਲਥੀ ਬਣਦੀ ਹੈ। ਨੰਬਰ ਪੰਜਾਹ, ਗੈਸ ਉੱਪਰ ਗਰਮ ਕੀਤੀ ਚੀਜ਼ ਕਦੇ ਵੀ ਪਲਾਸਟਿਕ ਦੇ ਡੱਬੇ ਜਾਂ ਬਰਤਨ ਵਿੱਚ ਤੁਰੰਤ ਨਾ ਪਾਓ। ਇਸ ਨਾਲ ਸਾਡੇ ਸਰੀਰ ਅੰਦਰ ਉਹ ਚੀਜ਼ ਖਾਣ ਸਮੇਂ ਪਲਾਸਟਿਕ ਵੀ ਜਾਂਦੀ ਹੈ, ਜਿਸ ਨਾਲ ਸਰੀਰ ਦਾ ਬਹੁਤ ਨੁਕਸਾਨ ਹੁੰਦਾ ਹੈ।
ਨੰਬਰ ਇਕਵੰਜਾ, ਪਾਲਕ ਤੇ ਪਨੀਰ ਕਦੇ ਵੀ ਇਕੱਠੇ ਨਾ ਖਾਓ, ਇਹ ਸਾਡੇ ਸਰੀਰ ਨੂੰ ਫਾਇਦੇ ਦੀ ਬਜਾਏ ਨੁਕਸਾਨ ਹੀ ਕਰਦੇ ਹਨ ਤੇ ਨਾਲ ਹੀ ਇਸ ਨਾਲ ਹੀ ਪਾਲਕ ਨਾਲ ਦੁੱਧ ਤੋਂ ਬਣੀ ਕਿਸੇ ਵੀ ਚੀਜ਼ ਦਾ ਸੇਵਨ ਨਾ ਕਰੋ। ਨੰਬਰ ਬਵੰਜਾ, ਗੈਸ ਚੁੱਲ੍ਹੇ ਉੱਪਰ ਜੇਕਰ ਤੁਸੀਂ ਮਿਕਸੀ ਵਾਲੇ ਕੱਪ ਰੱਖ ਦੇਵੋ ਤਾਂ ਇਹ ਬਹੁਤ ਹੀ ਆਸਾਨੀ ਨਾਲ ਸੁੱਕ ਜਾਂਦੇ ਨੇ, ਕਿਉਂਕਿ ਨਹੀਂ ਤਾਂ ਇਹ ਸੁੱਕਣ ਵਿੱਚ ਬਹੁਤ ਜ਼ਿਆਦਾ ਸਮਾਂ ਲੈਂਦੇ ਹਨ। ਨੰਬਰ ਤਰਵੰਜਾ, ਘਰ ਵਿੱਚ ਲੱਕੜੀ ਵਾਲੀ ਚੀਜ਼ ਉੱਪਰ ਸਿਰਕੇ ਨਾਲ ਕੱਪੜਾ ਭਿਉਂ ਕੇ ਫੇਰ ਦਿਓ, ਤੁਹਾਡਾ ਫਰਨੀਚਰ ਚਮਕ ਜਾਵੇਗਾ, ਇਸ ਤਰ੍ਹਾਂ ਲੱਗੇਗਾ ਜਿਵੇਂ ਨਵਾਂ ਹੀ ਲਿਆਂਦਾ ਹੋਵੇ। ਨੰਬਰ ਚੁਰੰਜਾ, ਰੋਜ਼ਾਨਾ ਪਾਣੀ ਵਿੱਚ ਨਿੰਬੂ ਨਿਚੋੜ ਕੇ ਪੀ ਲਿਆ ਕਰੋ, ਸਰੀਰ ਅਨੇਕਾਂ ਹੀ ਰੋਗਾਂ ਤੋਂ ਦੂਰ ਰਹਿੰਦਾ, ਸਰੀਰ ਨੂੰ ਮੋਟਾਪਾ ਨਹੀਂ ਹੁੰਦਾ ਤੇ ਨਾਲ ਹੀ ਚਿਹਰੇ ਤੇ ਵਾਲਾਂ ਉੱਪਰ ਚਮਕ ਬਣੀ ਰਹਿੰਦੀ ਹੈ। ਨੰਬਰ ਪਚਵੰਜਾ, ਰਾਤ ਦੇ ਸਮੇਂ ਕਦੇ ਵੀ ਖੱਟੀ ਲੱਸੀ ਜਾਂ ਫਿਰ ਦਹੀਂ ਦਾ ਇਸਤੇਮਾਲ ਨਾ ਕਰੋ, ਇਹ ਸਰੀਰ ਦਾ ਨੁਕਸਾਨ ਹੀ ਕਰਦੇ ਹਨ ਜੇਕਰ ਤੁਸੀਂ ਰਾਤ ਨੂੰ ਇਹਨਾਂ ਦਾ ਸੇਵਨ ਕਰਦੇ ਹੋ। ਨੰਬਰ ਛਪੰਜਾ, ਚਾਹ ਵਿੱਚ ਦੁੱਧ ਤੇ ਪਾਣੀ ਇੱਕ ਮਾਤਰਾ ਵਿੱਚ ਪਾ ਕੇ ਉਸ ਨੂੰ ਚੰਗੀ ਤਰ੍ਹਾਂ ਨਾਲ ਗਰਮ ਕਰ ਲਓ, ਫਿਰ ਇਸ ਵਿੱਚ ਚਾਹ ਪੱਤੀ ਪਾ ਕੇ ਇੱਕ ਉਬਾਲੀ ਦੇ ਲਓ, ਫਿਰ ਇਸ ਵਿੱਚ ਅਦਰਕ ਇਲਾਇਚੀ ਪਾਓ, ਉਸ ਤੋਂ ਬਾਅਦ ਇਸ ਵਿੱਚ ਚੀਨੀ ਪਾਓ ਤੇ ਉਬਾਲੀ ਦੇ ਲਓ, ਫਿਰ ਇਸ ਨੂੰ ਪੀਓ। ਨੰਬਰ ਸਤਵੰਜਾ, ਗੈਸ ਚੁੱਲ੍ਹੇ ਉੱਪਰ ਕਦੇ ਵੀ ਖਾਲੀ ਚੀਜ਼ ਨੂੰ ਨਾ ਰੱਖੋ, ਇਸ ਤਰ੍ਹਾਂ ਕਰਨਾ ਘਰ ਦੀ ਰਸੋਈ ਵਿੱਚ ਬਰਕਤ ਨਹੀਂ ਰਹਿੰਦੀ। ਨੰਬਰ ਅਠਵੰਜਾ, ਵਾਲਾਂ ਨੂੰ ਧੋਣ ਤੋਂ ਪਹਿਲਾਂ aloe vera gel, vitamin E capsule ਨਾਰੀਅਲ ਤੇਲ ਵਿੱਚ ਚੰਗੀ ਤਰ੍ਹਾਂ ਨਾਲ ਮਿਕਸ ਕਰਕੇ ਲਗਾ ਲਓ, ਵਾਲਾਂ ਦੀ ਚਮਕ ਵਧੇਗੀ, ਨਾਲ ਲੰਬਾਈ ਵੀ ਵਧੇਗੀ, ਝੜਨੇ ਬੰਦ ਹੋ ਜਾਣਗੇ। ਨੰਬਰ ਉਣਾਹਠ, ਰੋਜ਼ਾਨਾ ਪੰਜ ਮਿੰਟ ਧੁੱਪ ਵਿੱਚ ਜ਼ਰੂਰ ਬੈਠੋ, ਇਸ ਨਾਲ ਵਾਲਾਂ ਨੂੰ ਅਨੇਕਾਂ ਹੀ ਲਾਭ ਮਿਲਦੇ ਨੇ, ਵਾਲਾਂ ਨੂੰ ਬਹੁਤ ਹੀ ਮਜ਼ਬੂਤੀ ਮਿਲਦੀ ਹੈ। ਨੰਬਰ ਸੱਠ, ਦਿਨ ਵਿੱਚ ਨਾ ਸੋਇਆ ਕਰੋ, ਇਸ ਨਾਲ ਸਰੀਰ ਜ਼ਿਆਦਾ ਥੱਕਿਆ ਥੱਕਿਆ ਮਹਿਸੂਸ ਕਰਦਾ ਹੈ, ਜਿਸ ਨਾਲ ਕਿਸੇ ਕੰਮ ਨੂੰ ਕਰਨ ਦਾ ਮਨ ਨਹੀਂ ਕਰਦਾ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।